ਅੰਮ੍ਰਿਤਸਰ ਸ਼ਹਿਰ ਵਿੱਚ ਨਾਜਾਇਜ਼ ਕਬਜ਼ਿਆਂ ਦੀ ਭਰਮਾਰ ਹੈ ਅਤੇ ਨਾਲ ਹੀ ਟ੍ਰੈਫਿਕ ਦਾ ਮੰਦਾ ਹਾਲ ਹੈ। ਹਾਥੀ ਗੇਟ ਚੌਂਕ ਤੋਂ ਹਾਲ ਗੇਟ ਨੂੰ ਜਾਣ ਵਾਲੀ ਸੜਕ ਨਗਰ ਨਿਗਮ ਵਰਕਸ਼ਾਪ ਦੇ ਬਾਹਰ ਨਾਜਾਇਜ਼ ਰੇਹੜੀਆਂ ਲੱਗੀਆਂ ਹੋਈਆਂ ਹਨ, ਜਿਸ ਕਾਰਨ ਉੱਥੋਂ ਲੰਘਣ ਵਾਲੇ ਰਾਹਗੀਰਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਨਗਰ ਨਿਗਮ, ਲੈਂਡ ਵਿਭਾਗ ਅਤੇ ਟ੍ਰੈਫਿਕ ਪੁਲਿਸ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ। ਦੂਸਰੇ ਪਾਸੇ ਸੂਤਰਾਂ ਤੋਂ ਪਤਾ ਲੱਗਦਾ ਹੈ ਕਿ ਜਿਹੜੀਆਂ ਉੱਥੇ ਰੇਹੜੀਆਂ ਲੱਗੀਆਂ ਹੋਈਆਂ ਹਨ, ਨਗਰ ਨਿਗਮ ਵੱਲੋਂ ਪਰ ਰੇਹੜੀ ਦੇ ਹਿਸਾਬ ਨਾਲ ਮਹੀਨੇ ਦੀ ਪਰਚੀ ਕੱਟੀ ਜਾਂਦੀ ਹੈ, ਪਰ ਜਦੋਂ ਦੁਕਾਨਦਾਰਾਂ ਨਾਲ ਪਰਚੀ ਦੀ ਗੱਲ ਕੀਤੀ ਤਾਂ ਉਹਨਾਂ ਨੇ ਟਾਲ-ਮਟੋਲ ਕਰਨੇ ਸ਼ੁਰੂ ਕਰ ਦਿੱਤੇ। ਇਸ ਤੋਂ ਪਤਾ ਲੱਗਦਾ ਹੈ ਕਿ ਕਿਤੇ ਨਾ ਕਿਤੇ ਨਗਰ ਨਿਗਮ ਅਧਿਕਾਰੀਆਂ ਨਾਲ ਇਹਨਾਂ ਦੀ ਕੋਈ ਮਿਲੀਭੁਗਤ ਚੱਲ ਰਹੀ ਹੈ, ਕਿਉਂਕਿ ਇੱਥੇ ਲਗਾਤਾਰ ਵੱਡੀ ਗਿਣਤੀ ਵਿੱਚ ਰੇਹੜੀਆਂ ਲੱਗੀਆਂ ਹੋਈਆਂ ਹਨ, ਜਿਸ ਨਾਲ ਟ੍ਰੈਫਿਕ ਵੀ ਪ੍ਰਭਾਵਿਤ ਹੋ ਰਿਹਾ ਹੈ। ਸੋ ਨਗਰ ਨਿਗਮ ਕਮਿਸ਼ਨਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ।
ਅੰਮ੍ਰਿਤਸਰ ਸ਼ਹਿਰ ਵਿੱਚ ਨਜਾਇਜ਼ ਕਬਜ਼ੇ ਦੀ ਭਰਮਾਰ ਹੈ, ਪਰ ਨਗਰ ਨਿਗਮ ਲੈਂਡ ਵਿਭਾਗ ਵੱਲੋਂ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਤਸਵੀਰਾਂ ਇਸ ਵਾਰ ਜੇ ਅਸੀਂ ਜੇ ਤੁਹਾਨੂੰ ਸਾਂਝੇ ਕਰਨੇ, ਹਾਥੀ ਗੇਟ ਜਿਹੜੀ ਵਰਕਸ਼ਾਪ ਹੈ, ਆਟੋ ਵਰਕਸ਼ਾਪ ਹੈ, ਉਹਦੀ ਬਾਹਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਇੱਥੇ ਰੇਹੜੀਆਂ ਲਗਾਤਾਰ ਲੱਗੀਆਂ ਹੋਈਆਂ ਹਨ, ਜਿਹੜੀਆਂ ਫੁੱਟਪਾਥ ਤੋਂ ਪਿੱਛੇ ਅੱਗੇ ਲੱਗੀਆਂ ਹੋਈਆਂ। ਦੂਜੇ ਪਾਸੇ ਤੁਸੀਂ ਟ੍ਰੈਫਿਕ ਦੇਖ ਸਕਦੇ ਹੋ, ਕਿੰਨਾ ਬੁਰਾ ਹਾਲ ਹੈ ਟ੍ਰੈਫਿਕ। ਲੋਕ ਇੱਥੇ ਆਪਸ ਵਿੱਚ ਗੱਡੀਆਂ ਤੇ ਗੱਡੀਆਂ ਵੱਜ ਰਹੀਆਂ ਨੇ, ਪਰ ਨਾ ਤੇ ਇੱਧਰ ਟ੍ਰੈਫਿਕ ਪੁਲਿਸ ਦਾ ਕੋਈ ਧਿਆਨ ਹੈ ਅਤੇ ਨਾ ਹੀ ਨਗਰ ਨਿਗਮ ਦਾ ਧਿਆਨ। ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂ ਤੁਹਾਨੂੰ ਇੱਕ ਵਾਰ ਫੇਰ ਸਾਂਝੀਆਂ ਕਰਦੇ। ਤਸਵੀਰਾਂ ਤੁਸੀਂ ਹਾਥੀ ਗੇਟ ਤੋਂ ਜਿਹੜੀ ਸੜਕ ਹਾਲ ਗੇਟ ਨੂੰ ਜਾਂਦੀ ਉਹਦੀਆਂ ਦਿਖਾ ਰਹੇ। ਲਗਾਤਾਰ ਇੱਥੇ ਨਜਾਇਜ਼ ਤੌਰ ਤੇ ਰੇਹੜੀਆਂ ਲੱਗੀਆਂ ਹੋਣ, ਪਰ ਨਗਰ ਨਿਗਮ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ। ਗੱਲ ਕੀਤੀ ਲਾਗੇ ਹੀ ਆਟੋ ਵਰਕਸ਼ਾਪ ਹੈ, ਨਗਰ ਨਿਗਮ ਦੇ ਅਧਿਕਾਰੀ ਇੱਥੇ ਤੇਲ ਪਵਾਉਣ ਵੀ ਆਉਂਦੇ ਆ, ਵੈਸੇ ਵੀ ਆਉਂਦੇ ਹਨ, ਪਰ ਲਗਾਤਾਰ ਸ਼ਹਿਰ ਵਿੱਚ ਨਜਾਇਜ਼ ਕਬਜ਼ਿਆਂ ਦੀ ਭਰਮਾਰ ਵੱਧਦੀ ਜਾ ਰਹੀ, ਪਰ ਨਗਰ ਨਿਗਮ ਲ- ਜਿਹੜਾ ਲੈਂਡ ਵਿਭਾਗ ਆ ਉਹਦੀ ਕਿਤੇ ਨਾ ਕਿਤੇ ਲੱਗਦਾ ਹੈ ਸੈਟਿੰਗ ਇਹਨਾਂ ਰੇਹੜੀ ਵਾਲਿਆਂ ਨਾਲ। ਪਰ ਅਸੀਂ ਨਾਲ ਹੀ ਤੁਹਾਨੂੰ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ, ਲੋਕ ਆਪਣਾ ਕਾਰੋਬਾਰ ਕਰਨ ਪਰ ਆਪਣੀ ਹੱਦ ਦੇ ਵਿੱਚ ਰਹਿ ਕੇ ਕਰਨ। ਤੁਸੀਂ ਦੇਖ ਸਕਦੇ ਹੋ ਕਿਵੇਂ ਇੱਥੇ ਬੇਤਹਾਸ਼ਾ ਰੇਹੜੀਆਂ ਲੱਗੀਆਂ। ਦੂਜੇ ਪਾਸੇ ਮੈਂ ਆਪਣੇ ਸਹਿਯੋਗੀ ਨੂੰ ਕਹਾਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦੇ ਟ੍ਰੈਫਿਕ ਦੀਆਂ। ਤੁਸੀਂ ਦੇਖ ਸਕਦੇ ਹੋ ਕਿੱਡਾ ਇੱਥੇ ਟ੍ਰੈਫਿਕ ਲੱਗਾ ਹੋਇਆ ਹੈ। ਅਜੇ ਕਿ ਛੁੱਟੀ ਵਾਲਾ ਦਿਨ ਹੈ, ਅੱਜ ਪੱਚੀ ਜਿਹੜੀ ਦਸੰਬਰ ਨੂੰ ਛੁੱਟੀ ਹੁੰਦੀ ਹੈ, ਦਫ਼ਤਰੀ ਕੰਮਕਾਜ ਬੰਦ ਹੁੰਦਾ, ਪਰ ਉਸ ਦੇ ਬਾਵਜੂਦ ਕਿੱਡਾ ਇੱਥੇ ਟ੍ਰੈਫਿਕ ਦਾ ਜਾਮ ਲੱਗਾ ਹੈ। ਨਾ ਤਾਂ ਇੱਥੇ ਕੋਈ ਪੁਲਿਸ ਅਧਿਕਾਰੀ ਹੈ ਜਿਹੜਾ ਟ੍ਰੈਫਿਕ ਨੂੰ ਰੈਗੂਲੇਟ ਕਰ ਸਕੇ, ਪਰ ਦੂਜੇ ਪਾਸੇ ਸ਼ਹਿਰ ਵਾਸੀਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਨਗਰ ਨਿਗਮ ਵਿਭਾਗ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਕਿ ਜਿਹੜੀ ਇੱਥੇ ਨਜਾਇਜ਼ ਰੇਹੜੀਆਂ ਲੱਗੀਆਂ ਉਹਨਾਂ ਨੂੰ ਹਟਾਇਆ ਜਾਵੇ। ਦੂਜੇ ਪਾਸੇ ਟ੍ਰੈਫਿਕ ਪੁਲਿਸ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ ਤਾਂ ਜੋ ਜਿਹੜਾ ਟ੍ਰੈਫਿਕ ਉਹ ਵੀ ਸੁਚਾਰੂ ਢੰਗ ਨਾਲ ਚੱਲ ਸਕੇ। Amritsar Fastway khabarnama ਸਹਿਯੋਗੀ ਨਰੇਸ਼ ਕੁਮਾਰ ਨਾਲ ਰਕੇਸ਼ ਕੁਮਾਰ।